ਹਰ ਤਖਤ ਦੇ ਸਾਹਮਣੇ ਸਵੀਕਾਰ ਕਰਦੇ ਹਨ ਜੋ ਉਹਨਾਂ ਨੂੰ ਤਨਖਾਹ ਸੇਵਾ ਨਹੀਂ ਜਾਏਗੀ ਜੇ ਉਹ ਸੁਨੇ ਪ੍ਰਵਾਨ ਕਰਦੇ ਹਨ ਤੇ ਸਮੁੱਚਾ ਗੁਰੂ ਗ੍ਰੰਥ ਸਾਹਿਬ ਜੀ ਦੀ ਤਰ੍ਹਾਂ ਜੋ ਪੰਥਾ ਜੁ ਬਿਚਾਰ ਉਹਨਾਂ ਨੂੰ ਮਾਫ ਕਰੇਗਾ ਮੈਂ ਬੇਨਤੀ ਕਰਾਂਗਾ ਸਿੰਘ ਸਾਹਿਬ ਜੀ ਨੂੰ ਇਹ ਮਾਜਤ ਦਿਉਣ ਅਤੇ ਮਤੇ ਪੜਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਪਿਆਲੇ ਪੰਜ ਪੀਰ ਛੱਬ ਪੀਰ ਬੈਠਾ ਗੁਰਪਾਰੀ अर्जुन ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ ਚੱਲੀ ਪੀੜੀ ਸੋਟਿੰਗਾਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰੂ ਸੂਰਮਾ ਵੱਡ ਯੋਧਾ ਬ ਪਰਪਕਾਰੀ ਤੇਰੀ ਤੇਰੀ ਦੇ ਮਾਲਕ 6ਵੇਂ ਪਾਤਸ਼ਾਹ ਧਾਨ ਧਨ ਧਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਵਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੁੜ ਬੈਠੇ ਗੁਰੂ ਖਾਲਸਾ ਜੀ ਅਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਜੁੜ ਬੈਠੇ ਗੁਰੂ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸੱਚ ਦਾ ਤਖਤ ਹੈ ਇਸ ਸੱਚ ਦੇ ਤਖਤ ਤੋਂ ਹਮੇਸ਼ਾ ਹੀ ਹੱਕ ਸੱਚ ਅਤੇ ਇਨਸਾਫ ਦੀ ਗੱਲ ਹੋਈ ਹੈ ਸਾਨੂੰ ਸਾਡੇ ਗੁਰੂ ਨੇ ਸਿਖਾਇਆ ਹੈ ਬੋਲੀਐ ਸੱਚ ਧਰਮ ਝੂਠ ਨਾ ਬੋਲੀਐ ਜੋ ਗੁਰਦਸਹਿ ਵਾਟ ਮਰੀਦਾ ਜੁਲ ਗਿਆ ਪਿਛਲੇ ਸਮੇਂ ਦੇ ਵਿੱਚ ਪੰਥ ਦੇ ਅੰਦਰ ਕੁਝ ਦੁਬਦਾਵਾਂ ਰਹੀਆਂ ਕੁਝ ਮਤਭੇਦ ਰਹਿ ਅੱਜ ਕੁਝ ਸੱਜਣ ਫੇਰ ਤੋਂ ਸੱਚੇ ਪਾਤਸ਼ਾਹ ਜੀ ਦੇ ਪਾਵਨ ਤਖਤ ਦੇ ਅੱਗੇ ਨਤਮਸਤਕ ਹੁੰਦਿਆਂ ਪੰਥ ਨੂੰ ਸਮਰਪਿਤ ਹੋਣ ਦੇ ਵਾਸਤੇ ਆਏ ਨੇ ਉਹਨਾਂ ਦੇ ਵਿੱਚੋਂ ਮੈਂ ਸਭ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਢੱਡੀਆਂ ਵਾਲਿਆ ਉਹਨਾਂ ਨੂੰ ਹੁਕਮ ਹੈ ਕਿ ਉਹ ਖੜੇ ਹੋਣਗੇ ਪਹਿਲਾ ਸ੍ਰੀ ਆਕਾਲ ਤਖਤ ਸਾਹਿਬ ਨੂੰ ਨਮਸਕਾਰ ਕਰਨ ਇਹਨਾਂ ਨੂੰ ਮਹਿਕ ਦੇ ਦਿੱਤਾ ਜਾਵੇ ਭਾਈ ਰਣਜੀਤ ਸਿੰਘ ਤੁਸੀਂ ਸ੍ਰੀ ਆਕਾਲ ਤਖਤ ਸਾਹਿਬ ਨੂੰ ਅੱਜ ਤੋਂ ਪੂਰਨ ਕੌਰ समर्पित हूं कि सच्चे बादशाह दे हुक्मा दे मुताबिक प्रचार प्रसार ਕਰਨ ਨੂੰ ਅਤੇ ਆਕਾਲ ਤਖਤ ਸਾਹਿਬ ਦਾ ਹਰ ਹੁਕਮ ਮੰਨਣ ਨੂੰ ਤਿਆਰ ਹਾਂ ਜੀ ਬਿਲਕੁਲ ਤਿਆਰ ਹਾਂ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਕੁਝ ਬਿਆਨੀਆਂ ਉਹਦੀ ਤੁਸੀਂ ਗਲਤੀ ਸਵੀਕਾਰ ਕਰਦੇ ਹੋ ਹਾਂ ਜੀ ਬਿਲਕੁਲ ਭਾਈ ਰਣਜੀਤ ਸਿੰਘ ਢਡੀਆਂਵਾੜਾ ਆਪਣੀ ਪਿਛਲੇ ਗਲਤ ਬਿਆਨਾਂ ਦੀ ਪੰਚ ਪਾਸੋਂ ਸ੍ਰੀ ਅਕਾਲ ਤਖਤ ਸਾਹਿਬ ਪਾਸੋਂ ਮਾਫੀ ਮੰਗੀ ਹੈ ਤੁਹਾਨੂੰ ਹੁਣ ਕੁਛ ਹਦਾਇਤਾਂ ਨਹੀਂ ਜੇ ਤੁਹਾਨੂੰ ਪਰਵਾਹ ਨਹੀਂ ਤਾਂ ਤੁਸੀਂ ਸਤਿ ਬਚਨ ਕਹਿਣਾ ਹੈ ਸਿੱਖ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡੀਆਂ ਵਾਲੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਹਿਬਾਨ ਦੇ ਸਨਮੁਖ ਆਪਣਾ ਪੱਖ ਰੱਖਣ ਲਈ ਪੇਸ਼ ਹੋਣ ਉਤੇ ਬੀਤੇ ਸਮੇਂ ਗੁਰਮਤਿ ਪ੍ਰਤੀ ਕੀਤੀਆਂ ਗਈਆਂ ਗਲਤ ਬਿਆਨੀਆਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਪਾਸੋਂ ਖਿਮਾ ਜਾਂਚਨਾ ਕੀਤੀ ਗਈ ਹੈ ਪੰਜ ਸਿੰਘ ਸਹਿਬਾਨ ਨੇ ਇਹਨਾਂ ਦਾ ਪੱਖ ਸੁਣ ਕੇ ਕੀਤੀ ਗਈ ਖਿਮਾ ਜਾਂਚਨਾ ਦੇ ਤਹਿਤ ਪੁੱਜੇ ਪੱਖ ਨੂੰ ਅਤੇ ਅੱਜ ਇਹਨਾਂ ਵੱਲੋਂ ਕੀਤੀ ਖਿਮਾ ਨੂੰ ਸਾਹਿਬ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਪੰਥ ਕਰਵੈਤਾ ਤੇ ਪਰੰਪਰਾਵਾਂ ਅਨੁਸਾਰ ਕੇਵਲ ਸਿੱਖੀ ਪ੍ਰਚਾਰ ਕਰਨ ਲਈ ਆਦੇਸ਼ ਦਿੱਤਾ ਹੈ ਭਾਈ ਰਣਜੀਤ ਸਿੰਘ ਨੂੰ ਇਹ ਵੀ ਆਦੇਸ਼ ਕੀਤਾ ਗਿਆ ਹੈ ਗੁਰੂ ਅਸਥਾਨ ਗੁਰਦੁਆਰੇ ਸਿੱਖ ਜੀਵਨ ਜਾਚ ਨੂੰ ਘੜਨ ਦੇ ਸੋਮੇ ਹਨ ਗੁਰੂ ਸਾਹਿਬ ਵੱਲੋਂ ਆ ਸਰੋਵਰ ਸਮੁੱਚੀ ਮਾਨਵਤਾ ਨੂੰ ਸਾਂਝੀ ਵਾਲਤਾ ਦਾ ਸੁਨੇਹਾ ਦਿੰਦੇ ਹਨ ਇਸ ਲਈ ਗੁਰੂ ਕੇ ਸਰੋਵਰਾਂ ਦੇ ਵਿਰੁੱਧ ਕਦੀ ਵੀ ਕੋਈ ਬਿਆਨੀ ਨਾ ਕੀਤੀ ਜਾਵੇ ਗੁਰੂ ਪ੍ਰਤੀ ਸ਼ਰਧਾ ਭਾਵਨਾ ਪੈਦਾ ਕਰਨ ਵਾਲੀਆਂ ਸਾਖੀਆਂ ਅਤੇ ਗੁਰ ਇਤਿਹਾਸ ਸੁਣਾਇਆ ਜਾਵੇ ਸਿੱਖੀ ਪ੍ਰਚਾਰ ਦੇ ਮੰਚ ਰਾਹੀਂ ਸਮੁੱਚੀ ਸਿੱਖ ਕੌਮ ਨੂੰ ਖਾਲਸਾ ਪੰਥ ਨੂੰ ਇੱਕ ਜੁੱਟ ਕਰਨ ਦੇ ਉਪਰਾਲੇ ਹੀ ਕੀਤੇ ਜਾਣ ਅਤੇ ਕਿਸੇ ਵੀ ਜਥੇਬੰਦੀ ਦੇ ਖਿਲਾਫ ਕੋਈ ਨਿੱਜੀ ਟਿੱਪਣੀਆਂ ਨਾ ਕੀਤੀਆਂ ਜਾਣ ਇਹਨਾਂ ਦੇ ਪ੍ਰਚਾਰ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਲੱਗੀ ਰੋਕ ਹੈ ਜੇ ਇਹ ਜੋ ਉੱਪਰ ਇਹਨਾਂ ਨੂੰ ਹੁਕਮ ਕੀਤਾ ਹੈ ਉਹਨੂੰ ਪ੍ਰਵਾਨ ਕਰਦੇ ਹੋ ਤੁਸੀਂ ਸਤਿਵੰਤ ਜੀ ਇਹਨਾਂ ਨੇ ਹਰ ਗੱਲ ਨੂੰ ਪ੍ਰਵਾਨ ਕੀਤਾ ਹੈ ਇਸ ਲਈ ਇਹਨਾਂ ਦੇ ਪ੍ਰਚਾਰ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਰੋਕ ਉੱਤੇ ਅੱਜ ਪੰਜ ਸਿੰਘ ਸਹਿਬਾਨ ਦੀ ਇਕਤਰਤਾ ਵਿੱਚ ਇਹਨਾਂ ਦੇ ਪ੍ਰਚਾਰ ਉੱਤੇ ਲੱਗੀ ਰੋਕ ਹਟਾਈ ਜਾਂਦੀ ਹੈ ਅਤੇ ਨਾਲ ਹੀ ਜੇਕਰ ਇਹਨਾਂ ਨੂੰ ਪ੍ਰਚਾਰ ਸੰਬੰਧੀ ਕੋਈ ਸਮੱਸਿਆ ਆਉਂਦੀ ਹੈ ਤਾਂ ਇਹ ਵੀ ਆਪਣਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਮੁਖ ਇਸ਼ ਕਰ ਸਕਦੇ ਹਨ ਤੁਹਾਨੂੰ ਇਹ ਸਾਰੀਆਂ ਸ਼ਰਤਾਂ ਪ੍ਰਵਾਨ ਨੇ ਹਾਂਜੀ ਹਾਂਜੀ ਭਾਈ ਰਣਜੀਤ ਸਿੰਘ ਨੇ ਅੱਜ ਸੱਚੇ ਪਾਤਸ਼ਾਹ ਦੇ ਦਰ ਤੇ ਖਿਮਾ ਜਾਂਚਨਾ ਕੀਤੀ ਹੈ ਤੇ ਸਾਰੀਆਂ ਸ਼ਰਤਾਂ ਨੂੰ ਪ੍ਰਵਾਨ ਕੀਤਾ ਹੈ ਇਹਨਾਂ ਨੂੰ ਹੁਕਮ ਹੈ ਕਿ ਇਹ ਹੁਣ ਸ੍ਰੀ ਅਕਾਲ ਤਖਤ ਸਾਹਿਬ 501 ਰੁਪਏ ਦੀ ਦੇਗ ਕਰਵਾ ਕੇ ਸੱਚੇ ਪਾਤਸ਼ਾਹ ਦੇ ਨਮਸਕਾਰ ਕਰਕੇ ਵਾਪਸ ਜਾ ਸਕਦੇ ਹਾਂ